ਸਾਡੇ ਮਾਨਯੋਗ ਸੀਐਮ ਸਾਹਿਬ ਦਾ ਟੂ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਕ੍ਰਾਈਮ ਔਰ ਆਰਗੇਨਾਈਜ਼ਡ ਕ੍ਰਾਈਮ ਉਹਦੇ ਤਹਿਤ ਅਸੀਂ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਬੜਾ ਸੈਂਸਿਟਿਵਲੀ ਲੈਂਦੀ ਹੈ ਜਿਹੜੀ ਵੀ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਇਹੋ ਜਿਹੀ ਕ੍ਰਾਈਮ ਹੁੰਦਾ ਸੈਂਸੇਸ਼ਨਲ ਸੋ ਸਾਡੇ 2011 ਨੂੰ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਰੈਡੀਮੇਡ گارਮੈਂਟ ਦੀ ਦੁਕਾਨ ਦੇ ਉੱਤੇ ਰੋਬਰੀ ਦਾ ਕੇਸ ਸਾਨੂੰ ਰਿਪੋਰਟ ਹੋਇਆ ਸੀ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਉੱਥੇ ਫਾਇਰ ਵੀ ਕੀਤਾ ਗਿਆ ਸੀ ਉਨ੍ਹਾਂ ਵੱਲੋਂ ਤੇ 2.5 ਲੱਖ ਦੇ 골ਡ ਦਾ ਬ੍ਰੇਸਲੇਟ ਉਹ ਲੁੱਟ ਲਿਆ ਗਿਆ ਸੀ। ਤੋਂ ਬੜੀ ਸੈਂਟੀਫਿਕਲੀ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਬਲਜੀਤ ਬੁੱਲੀ ਇੱਕ ਡੰਡੇਆਲਾ ਗੁਰੂ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਦਾ ਉਹਨੂੰ ਫੜਿਆ। ਇਹਦੇ ਖਿਲਾਫ ਪਹਿਲਾਂ ਵੀ 8 ਮੁਕਦਮੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ 'ਚ ਤਰਨਤਾਰਨ, ਅੰਮ੍ਰਿਤਸਰ ਰੂਰਲ, ਸਿਟੀ ਦੇ ਵਿੱਚ ਵੀ ਐਨਡੀਪੀਐਸ ਮਰਡਰ, ਸਨੇਚਿੰਗ, ਅਟੈਂਪਟ ਟੂ ਮਰਡਰ, ਆਰਮਜ਼ ਐਕਟ। ਔਰ ਇਹ ਸਾਰੇ ਜਿਹੜੇ ਮੇਨ ਇਹਨਦੀ ਅਲਜੀਅੈਂਸ ਹੈਗੀ ਆ ਕਿਸ਼ਨ ਗੈਂਗ ਹੈ ਬੜਾ ਨਟੋਰੀਅਸ ਜੰਡਿਆਲਾ ਗੁਰੂ ਦਾ ਜਿਹੜਾ ਕਿ ਆਪ ਬਾਹਰ ਹੈ ਔਰ ਇਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਸੀ ਕਿਹਦੇ ਸਾਥੀ ਕੌਣ-ਕੌਣ ਨੇ ਉਹਦੇ ਚ ਨਾਮਜ਼ਦ ਕੀਤੇ ਗਏ ਸੀਗੇ ਸੋ ਐਸਐਚਓ ਬੀ ਡਿਵੀਜ਼ਨ ਜਦੋਂ ਉਹਦੀ ਪੈਰਵੀ ਵਾਸਤੇ ਤੇ ਉਹਨਾਂ ਦੇ ਰੈਸਟ ਵਾਸਤੇ ਇੱਧਰ ਆ ਰਿਹਾ ਸੀਗਾ ਕੇਸ ਦੀ ਇਨਵੈਸਟੀਗੇਸ਼ਨ ਚ ਵੇਰਕੇ ਦੇ ਏਰੀਏ ਜਿੱਥੇ ਆਪਾਂ ਖੜੇ ਆ ਉੱਥੇ ਇੱਕ ਬੰਦਾ ਇਹਨੂੰ ਸਪੋਰਟ ਹੋਇਆ ਇਹਨੇ ਰੋਕਿਆ ਤੇ ਉਹ ਬੰਦਾ ਭੱਜ ਪਿਆ। ਔਰ ਉਹ ਜਿੱਦਾਂ ਹੀ ਭੱਜਿਆ ਉਹਨੇ ਇਹਨਾਂ ਵੱਲ ਫਾਇਰ ਕੀਤੇ ਤਿੰਨ ਆਪਣੇ ਪਿਸਟਲ ਦੇ ਵਿੱਚੋਂ ਵੈਪਨ ਚੋਂ ਪਹਿਲਾਂ ਇਹਨਾਂ ਨੇ ਹਵਾਈ ਫਾਇਰ ਕੀਤਾ ਬਲਜਿੰਦਰ ਨੇ ਆਪਣੀ ਉਹਨਾਂ ਨੂੰ ਵਾਰਨ ਦਿੱਤਾ ਕੀਤਾ ਕਿ ਤੁਸੀਂ ਸਰੈਂਡਰ ਕਰ ਦੇ ਤੂੰ। ਉਹ ਬੰਦਾ ਫੇਰ ਭੱਜਦਾ ਰਿਹਾ ਤੇ ਉਹਨੇ ਇਹਨਾਂ ਨੇ ਫਿਰ ਜਦੋਂ ਨਹੀਂ ਉਹ ਹਟਿਆ ਫਾਇਰ ਕਰਨ ਤੋਂ ਤਾਂ ਇਹਨਾਂ ਨੇ ਵੀ ਫਾਇਰ ਵਾਪਸ ਕੀਤਾ ਜਿਹੱਚੋ ਇੰਜਰਡ ਹੋਇਆ ਉਹਨੂੰ ਹਸਪੀਟਲ ਲੈ ਕੇ ਗਏ ਆ ਉਹਦੀ ਪਛਾਣ ਜਿਹੜੀ ਉਹ ਕਾਨਿਸ਼ ਜੱਸਿਆ ਰੋਡ ਅੰਮ੍ਰਿਤਸਰ ਦੀ ਹੋਈ ਹੈ ਕਾਨਿਸ਼ ਦੇ ਕਾਨਿਸ਼ ਦੇ ਖਿਲਾਫ ਵੀ ਤਿੰਨ ਮੁਕਦਮੇ ਆਰਮਜ਼ ਐਕਟ ਤੇ ਹੋਰ ਸਨੇਚਿੰਗ ਰੋਬਰੀ ਦੇ ਹੈਗੇ ਆ ਪੁਰਾਣੇ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਉੱਥੇ ਹੀ ਇੰਜਰਡ ਤੋਂ ਪਤਾ ਲੱਗਿਆ ਕਿ ਕਰਨ ਏਲੀਅਸ ਸੂਰਜ ਹੈ ਇਹ ਦੂਜਾ ਹੈਗਾ ਵਰਨ ਪਾਰਟੀ ਏਲੀਅਸ ਬਿੱਲਾ ਜਿਹੜਾ ਕਰਨ ਹੈ ਚਾਟੀਵਿੰਡ ਦਾ ਅਮਰਕੋਟ ਜੋੜੇ ਫਾਟਾ ਅਮਰਸਰ ਦਾ ਦੂਸਰਾ ਹੈਗਾ ਵਰਨਪਾਟਿਆ ਸੋ ਇਹ ਵੀ ਉੱਥੇ ਇਕੱਠੇ ਹੋ ਕੇ ਮਿਲਣ ਲੱਗੇ ਸੀ ਤੇ ਇਹਦੀ ਪੁੱਛ ਕੇ ਤੋਂ ਇਮੀਡੀਏਟਲੀ ਉਹ ਵੀ ਦੋਨੋਂ ਦਬੋਚ ਲੇ ਗਏ ਟੋਟਲ ਇਸ ਗੈਂਗ ਤੋਂ ਚਾਰ ਸਫਿਸਟੀਕੇਟਿਡ ਪਿਸਟਲ ਮਿਲੇ ਆ ਔਰ ਰਾਉਂਡਸ ਮਿਲੇ ਨੇ ਇਹਦੇ ਚ ਇੱਕ ਗਲੌਕ ਹੈ ਦੋ ਹੈਗੇ 30 ਬੋਰ ਦੇ ਚਾਈਨੀਜ਼ ਤੇ ਇੱਕ 9mm ਦਾ ਦੂਸਰਾ ਪਿਸਟਲ ਸਾਰੇ ਹੀ ਬੜੇ ਲੀਥਲ ਵੈਪਨ ਨੇ ਔਰ ਇੰਟਰਸਟਿੰਗ ਗੱਲ ਹੈ ਕਿ ਇਹਦੇ ਚ ਇੱਕ ਬੁਲੇਟ ਪ੍ਰੂਫ ਜੈਕਟ ਵੀ ਸਾਨੂੰ ਮਿਲੀ ਹੈ ਜੋ ਇਹਨਾਂ ਨੇ ਪ੍ਰੋਕ્યોਰ ਕੀਤੀ ਸੀ ਥਰੂ ਕਿਸ਼ਨ ਜਿਹੜਾ ਕਿ ਅੱਜ ਕੱਲ ਬ੍ਰਾਡ ਹੈ ਔਰ ਉਹਦੇ ਚ ਇਹ ਲੱਗਦਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਸੀ ਕਿ ਜੇਕਰ ਪੁਲਿਸ ਸਾਨੂੰ ਕਿਤੇ ਕੇਰਾ ਵੀ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਬੁਲੇਟ ਪ੍ਰੂਫ ਜੈਕਟ ਤੋਂ ਹੋ ਕੇ ਤੇ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਹੈ ਇਹਦੇ ਜਿਹੜੇ ਬਾਕੀ ਕੇਸ ਇਹਨਾਂ ਦੀ ਮੋਢਲੀ ਪੁੱਛਗਿਛ ਤੋਂ ਪਤਾ ਲੱਗਿਆ ਹੈ ਇਹਨਾਂ ਨੇ ਜਿਹੜਾ 141 ਨੰਬਰ ਮਕਦਮਾ ਸਾਡਾ 6 11 ਨੂੰ ਦਰਜ ਹੋਇਆ ਸੀ ਮੋਹਕਮਪੁਰ ਥਾਣੇ 'ਚ ਉਹਦੇ 'ਚ ਇੱਕ ਬੰਦਾ ਸਾਗਰ ਨਾਮ ਦਾ ਲੜਕਾ ਸੀਗਾ ਉਹ ਇੰਜਰਡ ਹੋ ਗਿਆ ਸੀ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ ਉਹਦੇ 'ਚ ਕਾਨਿਸ਼ ਤੇ ਕਰਨ 엘ियस ਸੂਰਜ ਜਿਹੜਾ ਇਹ ਇਨਵੋਲਡ ਸੀਗੇ ਇਹਨਾਂ ਨੇ ਉਹ ਕੇਸ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਸੀ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਡੇ ਸੁਲਤਾਨਵੰਦ ਏਰੀਏ ਦੇ ਵਿੱਚ ਐਕਟਿਵਾ ਖੋਈ ਸੀਗੀ 17 11 ਨੂੰ ਉਹਦੇ 'ਚ ਵੀ ਮੁਕੱਦਮਾ ਦਰਜ ਹੈ ਤੇ ਇਸ ਤੋਂ ਇਲਾਵਾ ਇੱਕ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਜਿਹੜਾ ਪੀਐਸ ਮਕਬੂਲਪੁਰਾ 'ਚ ਵੀ ਪਰਚਾ ਦਰਜ ਹੈ ਔਰ ਜੇ ਤੁਹਾਨੂੰ ਯਾਦ ਹੋਵੇ ਕਿ ਕਾਉਂਸਲਰ ਦਾ ਮਰਡਰ ਹੋ ਗਿਆ ਸੀ ਛੱਟਾ ਏਰੀਏ ਦੇ ਵਿੱਚ ਆ ਆਪਣੇ ਐਫਆਈਆਰ ਨੰਬਰ 95 ਡੇਟਿਡ 25 5 2025 ਇਹਦੇ 'ਚ ਵੀ ਜਿਹੜਾ ਇਹ ਬਲਜੀਤ ਬੁੱਲੀ ਹੈ ਇਹ ਵੀ ਤੇ ਇਹਦੇ ਨਾਲ ਜਿਹੜਾ ਹੋਰ ਸੂਰਜ ਹੈ ਦੂਜਾ ਕੇਸ ਜਿਹੜਾ ਇੱਥੇ ਫੜਿਆ ਗਿਆ ਇਹ ਵੀ ਦੋਨੋਂ ਉਸੇ ਇਨਵੋਲਡ ਸਿਗੇ ਸੋ ਇਹਦੇ ਚ ਬੜਾ ਵੱਡਾ ਇੱਕ ਗੈਂਗਸਟਰ ਨੈਟਵਰਕ ਜਿਹੜਾ ਕਿ ਮਰਡਰ ਅਟੈਂਪਟ ਟੂ ਮਰਡਰ ਰੋਬਰੀ ਔਰ ਇਹੋ ਜੀ ਸੈਂਸੇਸ਼ਨਲ ਕ੍ਰਾਈਮ ਕਰਦਾ ਉਹ ਅਸੀਂ ਸਾਰਾ ਬਸਟ ਕੀਤਾ ਔਰ ਇਹ ਸਾਰਾ ਕਿਸ਼ਨ ਦਾ ਨੈਟਵਰਕ ਹੈ ਜਿਹੜਾ ਕਿ ਬਾਹਰ ਬੈਠਾ ਔਰ ਪਹਿਲਾਂ ਵੀ ਜਿਹੜਾ ਕਾਉਂਸਲਰ ਦੇ ਮਰਡਰ ਦੇ ਵਿੱਚ ਵੀ ਕਿਸ਼ਨ ਦਾ ਹੀ ਹੱਥ ਸੀ ਉਹਨੇ ਉਦੋਂ ਜ਼ਿੰਮੇਵਾਰੀ ਵੀ ਲਈ ਸੀ ਜਿਹੜਾ 255 ਦਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਹੈ। ਔਰ ਜਿਹੜੇ ਲੇਟੈਸਟ ਕਰਾਈਮਸ ਨੇ ਉਹਦੇ ਚ ਵੀ ਬੜਾ ਸੈਂਸੇਸ਼ਨਲ ਸੀ ਕਿ ਇਹਨਾਂ ਬੜਾ ਡੇਰਿੰਗ ਤਰੀਕੇ ਨਾਲ ਰੋਬਰੀ ਵੀ ਕੀਤੀ ਐਕਟਿਵਾ ਸਨੇਚ ਕੀਤਾ ਫਿਰ ਸਾਗਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੀ ਸੋ ਇਹਨ ਮੁੱਢਲੀ ਪੁੱਛਗਿੱਛ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਕਲੀਅਰ ਹੋਈਆਂ ਔਰ ਅੱਗੇ ਵੀ ਸਾਨੂੰ ਹੈਗੀ ਆਸ ਕਿਉਂਕਿ ਇਹਨਾਂ ਦਾ ਜੋ ਪਤਾ ਲੱਗਿਆ ਤਰਨਤਾਰ ਨੇਰੀਏ ਦੇ ਵਿੱਚ ਵੀ ਕੋਈ ਹਾਈਡ ਆਊਟ ਦੱਸਿਆ ਇਹਨਾਂ ਨੇ ਜਿੱਥੇ ਕਿ ਅਬੈਂਡੰਡ ਘਰ ਹੈ ਦੂਰ ਹੈਗਾ ਆਬਾਦੀ ਤੋਂ ਉੱਥੇ ਕਰਦੇ ਆ। ਤੋਂ ਇਹਨਾਂ ਦਾ ਜਿਹੜਾ ਪਿਛੋਕੜ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਬਲਜੀਤ ਦੇ ਖਿਲਾਫ 8 ਮੁਕਦਮੇ ਨੇ ਔਰ ਤਿੰਨ ਮੁਕਦਮੇ ਕਾਨਿਸ਼ ਦੇ ਨੇ ਕਰਨ ਦੇ ਖਿਲਾਫ 6 ਮੁਕਦਮੇ ਨੇ ਔਰ ਵਰਨ ਪਾਟੀਏ ਦੇ ਖਿਲਾਫ ਵੀ ਜਿਹੜਾ ਇੱਕ ਮੁਕਦਮਾ ਦਰਜ ਹੈ। ਸੋ ਕਾਫੀ ਹਾਰਡਨ ਤੇ ਨੋਟੋਰੀਅਸ ਕ੍ਰਿਮੀਨਲਸ ਨੇ। ਸੋ ਮੈਂ ਸਾਰੇ ਟੀਮ ਨੂੰ ਮੁਬਾਰਕਬਾਦ ਦਿੰਦਾ ਸਪੈਸ਼ਲੀ ਐਸ ਐਚ ਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਗਗਨ ਸਾਡੇ ਏ ਸੀ ਪੀ ਡੀ ਸੀ ਪੀ ਸਾਹਿਬ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਮੈਡਮ ਜਸਰੂ ਬਾਠ ਨੇ ਵੀ ਬੜਾ ਅੱਛਾ ਸਾਰਿਆਂ ਨੇ ਇਹਨਾਂ ਨੇ ਫਾਲੋਅ ਅਪ ਕੀਤਾ ਤੇ ਇਹ ਸਾਰਾ ਗੈਂਗ ਜਿਹੜਾ ਬਸਟ ਕੀਤਾ ਸਰ ਬੁਲਟ ਪ੍ਰੂਫ ਜੈਕਟ ਪਾ ਕੇ ਵਾਰਦਾਤਾ